ਜਦੋਂ ਮੈਂ ਪਾਇਆ ਟੌਪ ਗੇਅਰ ਵਿੱਚ ਬੜਾ ਨਿਆਰਾ ਆਊ ਨੀ ਹੁਣ ਤੇਰੇ ਪੇਕਿਆਂ ਨੂੰ ਪੇ।
ਬੜਾ ਮਾਣ ਪੰਜਾਬ ਚ ਜੰਮਿਆ ਦਾ ਜੀ, ਬੜਾ ਮਾਣ। ਕਿੱਧਰ ਦੀ ਆਣਾ? ਸੱਥ ਵਿੱਚ ਦੀ ਨਹੀਂ ਆਣਾ ਬਈ।
ਸੱਤ ਵਜੇ ਦੀ ਜਾਣਾ।
ਮੈਂ ਡਰ ਲੱਗਦਾ ਹੋਣਾ ਕਿਤੇ ਬਾਹਰ ਹੀ ਨਾ ਜਾਏ। ਡਾਕਟਰਾਂ ਦਾ ਨਹੀਂ ਕੰਮ ਹੁੰਦਾ, ਤਰ੍ਹਾਂ ਤਰ੍ਹਾਂ ਦੇ ਐਕਸਪੈਰੀਮੈਂਟ।
ਅਸੀਂ ਕਹਿੰਦੇ ਆ ਟਰੈਕਟਰ ਲਾ ਲਈਏ ਇੱਕ।
ਦਿੰਨੇ ਆ ਸਿੱਧਾ ਹੀ, ਮੈਂ ਤਾਂ ਕਹਿੰਦਾ ਦਿੱਲੀ ਨੂੰ ਖਿੱਚ ਦਿੰਨੇ ਆ ਸਿੱਧਾ।
ਨਹੀਂ ਨਹੀਂ,
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅੱਗੇ ਤੁਸੀਂ ਸਾਨੂੰ ਕਾਰ ਕੂਰ ਤੇ ਤਾਂ ਜਾਂਦੇ ਦੇਖਿਆ ਹੀ ਹੈ ਕਿ ਅਸੀਂ ਜਾ ਹੀ ਵੜਦੇ ਤੇ ਐਤੀ ਗੇੜੇ ਅਸੀਂ ਚੱਲੇ ਆਂ ਆਪਦੇ ਫੋਰਟ ਤੇ। ਫੋਰਟ ਤੇ ਕਿਉਂ ਜਾਂਦੇ ਆ, ਕਾਹਤੋਂ ਜਾਂਦੇ ਆ ਤੇ ਇਹ ਤੁਹਾਨੂੰ ਉਸ ਤੋਂ ਬਾਅਦ ਦੱਸਾਂਗੇ, ਤੇ ਅਸੀਂ ਜਾਂਦੇ ਕਿੱਥੇ ਆ ਉਹ ਵੀ ਤੁਹਾਨੂੰ ਬਾਅਦ ਚ ਦੱਸਾਂਗੇ, ਜਾ ਕੇ ਤੁਹਾਨੂੰ ਪਤਾ ਲੱਗ ਜੂਗਾ। ਦੋ ਦਿਨ ਦਾ ਸਫ਼ਰ ਹੈ ਸਾਡਾ, ਦੋ ਦਿਨ ਦਾ।
ਕੋਈ ਚੀਜ਼ ਤਾਂ ਰੱਖ ਲੈਣੀ ਸੀ।
ਅਸੀਂ ਚਾਰੇ ਹੀ ਚੱਲੇ ਹਾਂ। ਕੀ ਮੈਕੀ ਤੇ ਖੁਸ਼ੀ ਇਹ ਦੋਨੇ ਘਰ ਸੰਭਾਲਣਗੇ। ਹੈਂ, ਸੰਭਾਲੋਗੇ? ਸਾਡੇ ਪਸ਼ੂ ਡੰਗਰ ਬੰਨ ਲਿਆ ਕਰਿਓ, ਟਾਈਮ ਸਿਰ ਉਹਨਾਂ ਨੂੰ ਨੀਰਾ ਪਾ ਦਿਆ ਕਰਿਓ। ਮੈਂ ਕਾਲਜ ਤੋਂ ਆਈ ਸੀ, ਪਾਪਾ ਮੈਨੂੰ ਰਾਹ 'ਚ ਬਰਗਰ ਖਵਾ ਲਿਆਏ ਸੀ ਤੇ ਹੁਣ ਚਾਹ ਪੀ ਕੇ ਤੇ ਕਹਿੰਦੇ ਚਲੋ ਚੜ੍ਹ ਜਾਓ।
ਤਾਂ ਹੀ ਇੰਨਾ ਟਾਈਮ ਲੱਗ ਗਿਆ, ਅਸੀਂ ਉਡੀਕਦੇ ਰਹੇ।
ਅਸੀਂ ਫਰੂਟ ਵੀ ਲੈ ਕੇ ਆਏ ਆਂ।
ਬੜਾ ਮਾਣ ਪੰਜਾਬ ਚ ਜੰਮਿਆ ਦਾ ਜੀ, ਬੜਾ ਮਾਣ।
ਪਹਿਲਾਂ ਹੁੰਦਾ ਸੀਗਾ ਜਦੋਂ ਜਾਂਦੇ ਸੀਗੇ ਵੀ ਮਤਲਬ ਫੋਰਟ ਤੇ ਜਾਂਦੇ ਆ। ਮੈਨੂੰ ਹੁਣੇ ਹੁਣੇ ਇੱਕ ਗਾਣਾ ਯਾਦ ਆਇਆ।
ਯੈਸ, ਤੇਰੇ ਪੇਕਿਆਂ ਨੂੰ
ਕਿਹੜਾ ਭਲਾ ਨੀ? ਟੌਰ ਸ਼ਿਕੀਨੀ ਲਾ ਕੇ ਬਹਿ ਜਾ, ਸੂਟ ਸਿਲਕ ਦਾ ਪਾ ਕੇ ਬਹਿ ਜਾ, ਜਦੋਂ ਮੈਂ ਪਾਇਆ ਟੌਪ ਗੇਅਰ ਵਿੱਚ ਬੜਾ ਨਿਆਰਾ ਆਊ ਨੀ ਹੁਣ ਤੇਰੇ ਪੇਕਿਆਂ ਨੂੰ ਪੇ।
ਹੋਰ ਸ਼ੁਕਦਾ ਜਾਊ।
ਸਹੀ ਹੈ ਨੀ ਤੇਰੇ ਪੇ।
ਮੈਨੂੰ ਯਕੀਨ ਨਹੀਂ ਹੋਈ ਜਾਂਦਾ ਸੀ ਸੱਚੀ ਜਾਈ ਜਾਂਦੇ ਟਰੈਕਟਰ ਤੇ। ਪਤਾ ਨਹੀਂ ਲੱਗਿਆ ਨਾ ਕੀ ਕਰੀ ਜਾਂਦੀ ਆ। ਮੈਂ ਟਰੈਕਟਰ ਤੇ ਚੜਨਾ ਭੁੱਲ ਗਏ। ਮੰਮਾ ਪਰਲੇ ਪਾਸੇ ਬਹਿ ਜਾ ਯਾਰ।
ਮੈਨੂੰ ਤਾਂ ਨਹੀਂ ਲੱਗਦਾ ਤੁਸੀਂ ਟਾਈਮ ਨਾਲ ਜਾਓਗੇ।
ਹਾਏ, ਕਿੱਧਰ ਦੀ ਆਣਾ? ਸੱਥ ਵਿੱਚ ਦੀ ਨਹੀਂ ਆਣਾ ਬਈ।
ਸੱਤ ਵਜੇ ਦੀ ਜਾਣਾ।
ਆ ਵਧੀਆ ਲੱਗਦਾ ਤਾਂ ਵੀ ਫਿਰਦੇ ਰਹਿੰਦੇ ਐਵੇਂ। ਬਾਬਾ ਨੂੰ ਚਾਅ ਚੜਿਆ ਹੋਇਆ।
ਫਿਰ ਇਹ ਸਾਡਾ ਐਕਸਪੀਰੀਅੰਸ ਰਹੂਗਾ ਕਿ ਅਸੀਂ ਟਰੈਕਟਰ ਤੇ ਵੀ ਕਿਤੇ ਗਏ ਸੀ। ਇਹ ਵਲੌਗ ਅਸੀਂ ਟਰੈਕਟਰ ਤੇ ਬਣਾ ਰਹੇ ਹਾਂ। ਐਕਸਪੈਰੀਮੈਂਟ ਕਰਦੇ ਐਕਸਪੈਰੀਮੈਂਟ ਕਰਦੇ। ਆਪਣਾ ਪਿੱਛੇ ਹੀ ਲਾ ਲਈ ਅਸੀਂ ਲਓ ਵੀ, ਹੁਣ ਅਸੀਂ ਪਹੁੰਚ ਗਏ ਆ ਡੀਜ਼ਲ ਪਵਾਉਣ।
ਬਲੌਗ ਹੀ ਨਾ ਬਣਿਆ ਤਾਂ।
ਇੱਕ ਵਾਰੀ ਉਹਨਾਂ ਕੋ ਬਾਦੀ ਜਿੰਨੇ ਚ ਅਸੀਂ ਮੁੜੇ ਆਈਏ, ਬਾਅਦ ਚ ਪੈਸੇ ਦੇ ਜਾਵਾਂਗੇ। ਹਜੇ ਅਸੀਂ ਅਬੋਹਰ ਚ ਵੜੇ ਨਹੀਂ ਗਏ, ਅਬੋਹਰ ਚ ਐਂਟਰ ਹੋਣ ਲੱਗੇ।
ਯੈਸ, और हम पेट्रोल पा रहे हैं।
ਡੀਜ਼ਲ ਹੋਤਾ ਹੈ ਬੱਚੇ। ਹੁਣ ਸਹੀ ਲੱਗਦੇ ਆ ਦੋਵੇਂ, ਹੁਣ ਸਹੀ ਲੱਗਦੇ।
ਸੀਟ ਬੈਲਟ ਲਾ ਲਓ।
ਜੀ ਬਣਾ ਦੇ ਲੈ ਬੰਦਾ। ਪਿੱਛੇ ਮੌਸਮ ਦੇਖ ਲਓ ਕਿੰਨਾ ਕਿੰਨਾ ਖਰਾਬ ਜਿਹਾ ਹੋ ਗਿਆ।
ਆਈ ਮੈਂ ਲੈ ਵਾਧੂ ਵਾਰੀ ਆਉਂਦਾ। ਹਾਂ ਹੈਗੀ ਉਹ ਸੀਗੀ। ਹਾਂ ਕਾ ਗਿਆ ਮੈਂ। ਹਾਂ ਨਹੀਂ ਗਿਆ, ਨਹੀਂ ਗਿਆ, ਉਹ ਨਹੀਂ ਗਿਆ। ਹਾਂ ਆਣਾ ਗਿਆ ਗਿਆ।
ਮੰਮਾ ਨੇ ਮੰਮਾ ਨੇ ਮਾਮਾ ਜੀ ਨੂੰ ਸਰਪ੍ਰਾਈਜ਼ ਦੇਣਾ ਵੀ ਅਸੀਂ ਟਰੈਕਟਰ ਤੇ ਆਏ ਆ।
ਉਹ ਸੋਚਦਾ ਮੰਮੀ ਮਾਰੀ ਅੰਦਰ ਐਵੇਂ ਬਿਠਾ ਰੱਖਿਆ। ਆਉਂਦੀ ਹੈ ਕਿ ਇਹਨੂੰ ਥੋੜੀ ਅੱਗੇ ਤੇ ਮੈਂ ਕੈਪ ਲਾ ਦਿੰਦਾ।
ਤੁਸੀਂ ਪਿੱਛੇ ਨੂੰ ਨਾ ਸੱਟ ਲਿਓ। ਚੱਲ।
ਮੈਂ ਕੈਮਰਾਮੈਨ ਹੈ ਨਾ,
ਕਿਵੇਂ?
ਮੈਂ ਕੈਮਰਾਮੈਨ ਹੈ ਨਾ। ਬਾਲੀ ਘੱਟ ਸਪੀਡ ਨਹੀਂ
ਆ ਸੀਰੀਅਸ ਸੀਰੀਅਸ।
ਮੈਂ ਡਰ ਲੱਗਦਾ ਹੋਣਾ ਕਿਤੇ ਬਾਹਰ ਹੀ ਨਾ।
ਰੋਕ ਲੈ ਭੈਣੇ, ਅਸੀਂ ਪਰਸੋਂ ਨਹੀਂ ਉੱਪਰ ਅੱਜ ਹੀ ਜਾਣਾ।
Thank you.
Thank you, ਇੱਥੋਂ ਤੱਕ ਪਹੁੰਚਾਤਾ ਤੂੰ ਸਾਨੂੰ। ਇੱਧਰ
ਉਹ ਦੇਖੀ ਬਾਗ ਵੱਢੀ ਜਾਂਦੇ ਓਏ।
ਛਾਂਗਦੇ ਹੋਣੇ
ਇੰਨਾ ਚੰਗੀ ਹੁੰਦਾ ਕਿ ਹਾਂ।
ਤੇ ਹੋਰ ਪਾਪਾ, ਬਾਗ ਕਿੰਨਾ ਕੁ ਛਾਂਗੀ ਦਾ ਹੁੰਦਾ?
ਕੱਟਿਆ ਹੈ।
ਸਾਡੇ ਕੋਲ ਟਾਈਮ ਬਾਹਲਾ ਨਹੀਂ ਸੀ ਕਿਉਂਕਿ ਮੇਰਾ ਕਾਲਜ ਸੀਗਾ ਤੇ ਕਾਲਜ ਜਾਣਾ ਜ਼ਰੂਰੀ ਸੀਗਾ, ਨਹੀਂ ਤਾਂ ਅਸੀਂ ਰਿਸ਼ਤੇਦਾਰੀਆਂ 'ਚ ਰੁਕ ਰੁਕ ਕੇ ਜਾਂਦੇ।
ਔਰ
ਨਾਕਾ ਨੰਬਰ ਦੋ।
ਗਾੜੀ ਕਿੱਥੇ ਹੈ? ਗਾੜੀ ਆਹੀ ਹੈ।
ਠੀਕ ਹੈ, ਅਸੀਂ ਕਹਿੰਦੇ ਆ ਟਰੈਕਟਰ ਲਾ ਲਈਏ ਇੱਕ।
ਪਤਾ ਨਹੀਂ ਲੱਗਦਾ ਖੜਾ ਲਿਆ ਕਹਿੰਦਾ ਕੀ ਲਾ ਲਾ।
ਬਿਮਾਰ ਹੈ। ਆ ਕੀ ਹੈ? ਦੇਖਿਓ ਮੰਮਾ, ਕਿੰਨੇ ਹੀ ਲੋਕ ਹੈ ਦੇਖ।
ਇੱਕੋ ਥਾਂ ਤੇ ਸਾਰੇ ਖੜੇ ਆ। ਅੰਦਰ ਕੀ ਕੰਮ ਜ਼ਿਆਦਾ ਨਾ ਕਿ ਸਾਈਡ ਤੇ ਗਿਆ।
ਮੈਨੂੰ ਲੱਗਦਾ ਅੱਧਾ ਮਲੋਟੂ ਬਾਹਰ ਨਿਕਲਿਆ ਆ।
ਬੜਾ ਨਜ਼ਾਰਾ।
ਮੈਂ ਮਲੋਟ ਪਹਿਲੀ ਵਾਰੀ ਵੇਖੀ ਹੈ। ਸਾਨੂੰ ਆਇਆ ਹੋਇਆ ਪਿਆ ਵੀ ਅਸੀਂ ਕਿਸਾਨਾਂ ਦੇ ਉਸ ਵਾਰ ਦੇਖ ਲਈਏ ਟਰੈਕਟਰ ਵਾਲੀ। ਹੁਣ ਅਸੀਂ ਭੂਆ ਕੇ ਪਿੰਡ ਤੋਂ ਕ੍ਰੋਸ ਕਰਨ ਲੱਗੇ। ਲਓ ਜੀ, ਅਸੀਂ ਲੰਬੀ ਚ ਐਂਟਰ ਹੋ ਗਏ।
ਕਿਉਂ ਵਾਲੀ ਕਿਉਂ ਵਾਲੀ ਹੈ? ਕਿੱਥੇ ਖੜੇ ਨਵੀਂ?
ਆ ਨਹੀਂ ਖੜਾ,
ਬਸ ਆ ਗਏ, ਆ ਗਏ ਮਗਰ ਹੈ ਤੇਰੇ।
ਆਹੀ ਹੈ। ਮਾਮਾ ਜੀ ਵੀ ਆਏ ਕਿ ਗਰਵਾਜ ਆਇਆ?
ਬਾਹਰ ਜਾ
ਚਲੋ ਚੱਲੀਏ ਦਿੱਲੀ, ਚਲੋ ਚੱਲੀਏ ਦਿੱਲੀ।
ਜਾਣਾ ਦਿੱਲੀ ਐ ਪਾਪਾ ਲੈਫਟ ਚੱਕੋ। ਐਸਾ ਦਿੱਲੀ ਜਾਣਾ ਹੈ। ਮੈਂ ਮੁਰਦੇ ਉਤਰੀ ਜਾਂਦਾ ਕਿ ਪਿੱਛੋਂ ਦੀ
ਮੂਰਦੀ ਮੂਰਦੀ।
ਆ ਲੈ।
ਸਤਿ ਸ੍ਰੀ ਅਕਾਲ। ਅਸੀਂ ਆਖਿਆ ਇੱਥੇ ਕਿਹੜੇ ਨਾ ਟਰੈਕਟਰ ਤੇ ਚੱਲੀਏ। ਆ ਪਾਰਟੀ ਕਿਵੇਂ ਬਦਲਤੀ ਤੁਸੀਂ? ਕਿਤੇ ਤੁਸੀਂ ਪਹਿਲਾਂ ਪਹੁੰਚ ਜਾਓ,
ਪਹਿਲਾਂ ਨਹੀਂ ਜਾਂਦੇ।
ਆ ਕਿਤੇ ਤੁਸੀਂ ਪਹਿਲਾਂ ਪਹੁੰਚ ਜਾਓ ਤੇ ਕਹਿਣ ਤੁਸੀਂ ਦੋਵੇਂ ਰੁੱਸ ਕੇ ਕਿਵੇਂ ਆ ਗਈਆਂ।
ਅਸੀਂ ਕਹਿੰਦੇ ਇਹਨੂੰ ਕੁੱਟ ਕੇ ਆਏ।
ਚਲੋ, ਸਾਨੂੰ ਐਸ ਕਰਕੇ ਇਹਨਾਂ ਨੂੰ ਸੱਦਣਾ ਪਿਆ ਕਿਉਂਕਿ ਮੰਮਾ ਤੋਂ ਇੰਨਾ ਟਾਈਮ ਬੈਠੀ ਦਾ ਨਹੀਂਗਾ ਟਰੈਕਟਰ ਤੇ, ਪਰ ਅਸੀਂ ਬਿਠਾ ਲਿਆਏ ਜਿੰਨਾ ਵੀ ਬਿਠਾ ਕੇ ਲਿਆਉਣਾ ਸੀ। ਫੋੜ ਛੂਕਦਾ ਜਾਊ ਨਹੀਂ ਹੁਣ ਤੇਰੇ ਪੇਕਿਆਂ ਨੂੰ। ਕਾਰ ਸੋਹਣੀ ਤਿਆਰ ਕਰਾ ਰੱਖੀ ਹੈ ਨਾ।
ਹਾਂ।
ਮੈਂ ਤਾਂ ਵੜ ਗਈ ਘਰ ਚ।
ਲਓ ਵੀ ਕਾਲ ਚਰਾਣੀ ਐਂਟਰ ਹੋ ਗਏ ਆ। ਲਓ ਵੀ ਅਸੀਂ ਐਂਟਰ ਹੋ ਗਏ ਨਾਨਕਿਆਂ ਦੀ ਗਲੀ 'ਚ। ਐਸ ਗਲੀ ਦਾ ਸਕੂਨ ਬਹੁਤ ਹੈ। ਇਹਨਾਂ ਨੇ ਮਰਵਾਤੀਆਂ। ਲੈ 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 ਚਲੋ। ਹੈਲੋ, ਹਾਏ, ਸਤਿ ਸ਼੍ਰੀ ਅਕਾਲ ਮਾਮੀ ਜੀ। ਅੱਜ ਅਸੀਂ ਫੋੜ ਹੀ ਲਿਆ ਯਾਦ ਆ।
ਮੈਂ ਤਾਂ ਉੱਥੇ ਪਿੱਛੇ ਖੜਾਈ ਤੇ ਮੁੜ ਕੇ
ਸਤਿ ਸ਼੍ਰੀ ਅਕਾਲ। ਓਹੋ, ਪੈਰ ਵਿੱਧਿਆ ਗਿਆ।
ਰਵੀ, ਤੂੰ ਵੀ ਉਹ ਜੱਟ ਦੀ ਪਾ ਦੇ।
ਮੈਨੂੰ ਆ ਚੱਲ ਜਦੀ ਠੰਡ ਵਾਲੀ ਲੱਗ ਗਈ।
ਜਾਂ ਉਧਰ ਕੋਟ ਪਾ ਕੁਰਸੀ ਤੇ।
ਤੁਸੀਂ ਅੱਛਾ ਫਿਰ ਇਕੱਠੇ ਆਏ ਆ।
ਯੈਸ, ਅਸੀਂ ਸਰਪ੍ਰਾਈਜ਼ ਦੇਣਾ ਹੁੰਦਾ ਤੁਹਾਨੂੰ।
ਓ ਦੱਸਿਆ ਨਹੀਂ।
ਦਾ ਸਰਪ੍ਰਾਈਜ਼ ਦੇਣਾ ਹੁੰਦਾ। ਸਰਪ੍ਰਾਈਜ਼ ਨਹੀਂ ਆਇਆ ਤੁਸੀਂ? ਆ ਟਰੈਕਟਰ ਕਿਵੇਂ ਵੜ ਗਿਆ ਕਿ ਪਤਾ ਲੱਗ ਗਿਆ ਸੀ?
ਲੱਗ ਗਿਆ ਸੀ ਪਹਿਲਾਂ।
ਲੱਗ ਗਿਆ ਸੀ। ਠੰਡ ਹੋ ਗਈ ਨਾ।
ਵੈਸੇ ਤੁਹਾਨੂੰ ਯਕੀਨ ਨਹੀਂ ਹੁੰਦਾ, ਉਹ ਤੇ ਮੈਂ ਕਾਲਜ ਆਵੜੀ ਸੀ ਨਾ, ਉਸ ਕਰਕੇ ਲੇਟ ਹੋ ਗਏ, ਨਹੀਂ ਧੁੱਪੇ ਧੁੱਪੇ ਹੀ ਆ ਜਾਂਦੇ।
ਅੱਛਾ, ਕਿੰਨੇ ਵਜੇ ਚੱਲੇ ਸੀ?
ਅਸੀਂ ਚਾਰ ਵਜੇ ਚੱਲੇ ਸੀ।
ਅੱਛਾ, ਫਿਰ ਤਾਂ ਠੀਕ ਹੀ ਆ ਗਏ ਨਾ।
ਹਾਂਜੀ, ਸਹੀ ਚਾਰ ਵਜੇ,
ਅੱਛਾ, ਕਿੰਨੇ ਕੁ ਘੰਟੇ ਲੱਗੇ?
ਕਿਤੇ ਰੁਕੇ ਨਹੀਂਗੇ।
ਸਵਾ ਕੁ? ਹਾਂ, ਕੀ ਹਾਲ ਆ?
ਵੜ ਜਾ, ਵੜ ਜਾ, ਰਜਾਈ ਚ ਵੜ ਜਾ।
ਵਧੀਆ ਨਿੱਘੀ ਨਿੱਘੀ
ਆਏ ਇਹਨੂੰ ਬੜਾ ਚਾ ਚੜ ਗਿਆ।
ਤੇ ਨਿੱਘੀ ਨਿੱਘੀ ਜੈਕਟ ਪਾਈ।
ਮੰਮਾ ਪਵਾ ਕੇ ਲਿਆਏ ਆ। ਪਾਪਾ ਕਹਿੰਦੇ ਮੈਨੂੰ ਅਹ, ਠੰਡ ਮਾਰਨ ਵਾਸਤੇ ਨਾ ਆਪਦੇ ਤੇ ਕੀ ਵਧੀਆ ਸੋਹਣਾ ਬਣਾ ਕੇ ਲੈ ਕੇ ਜਾਣਾ ਚਾਹੁੰਦੀ।
ਹਾਂ ਹਾਂ, ਇਹ ਤਾਂ ਮੈਂ ਕਿਹਾ ਮੇਰਾ ਭਰਾ ਵਿਚਾਰਾ ਮੇਰੇ ਵਰਗਾ ਹੈ ਨੀ, ਰੋਜ਼ ਰੋਜ਼ ਜਾਕਟ ਪਾ ਕੇ ਜਮੀ ਐ ਕਰੂਗਾ।
ਆਜੋ ਆਜੋ।
ਨਹੀਂ, ਉਹ ਥੱਲੇ ਨਾ ਉਹ ਪਾਏ ਹੋਏ ਆ ਵਾਟਰਪ੍ਰੂਫ।
ਮੈਂ ਤਾਂ ਕਿਹਾ ਸੀਗਾ, ਮੈਂ ਕਿਹਾ ਮਾਊ ਨੇ ਰਜਾਈ ਚੱਕ ਲਈ ਇੱਕ।
ਚਲੋ।
ਗਣੀ ਰਜਾਈ ਲੈਣਗੇ।
ਇਹਨਾਂ ਨੂੰ ਤਾਂ ਸਫਾਈ ਕਰਨੀ ਪੈਣੀ ਵਿਚਾਰਿਆਂ ਨੂੰ।
ਸੇਠਾਂ
ਮੈਨੂੰ ਤਾਂ ਲੱਗਦਾ ਸੁਪਨੇ 'ਚ ਵੀ ਮੈਂ ਉਛਲ ਉਛਲ ਵੱਜੂਗੀ ਜਿੰਨਾ,
ਹੈ।
ਸੁਪਨੇ 'ਚ ਵੀ ਉਛਲ ਉਛਲ ਵੱਜੂਗੀ ਜਿੰਨਾ ਚਿਰ।
ਉਹਦੇ ਤਾਂ ਵਿਚਾਰੇ ਦੇ ਜੁੰਡੇ ਵੀ ਐ
ਜਿੰਨੀਆਂ ਪਿੰਨ
ਆ ਹੈ ਇੱਥੇ ਆ ਕੇ ਬਾਦਲੋਂ ਆਏ ਮੁੜ ਗਏ ਨਾ, ਉਦੋਂ ਅੱਖੜੀਆਂ ਵੱਜੀਆਂ।
ਰੱਖੇ ਆ।
ਉਹ ਅੱਖਲੀਆਂ ਬਾਲੀਆਂ ਆ ਗਈਆਂ, ਬਾਕੀ ਉਹ ਰਾਹ ਤਾਂ ਫਿਰ ਸਾਫ਼ ਹੀ ਸੀਗੇ।
ਉਹ ਸੜਕ ਤਾਂ ਵਧੀਆ ਸਾਫ਼ ਸੀਗੀ।
ਉੱਥੇ ਦਿੱਲੀ ਮੈਂ ਚਰੀ ਤੇ ਜਿਹਦੇ ਤੇ ਵੀਡੀਓ ਬਣੀ ਇਹਦੇ ਤੇ ਵਾਲ ਐ ਖੜੇ ਆ।
ਐਦੇ।
ਹਾਂ
ਹਾਂ।
ਵਧੀਆ ਬਣੀ ਵੀ ਹੈ ਸੜਕ ਦੀ ਸਾਰੀ।
ਹਾਂਜੀ,
ਹਾਂ, ਰਾਮਦਾਰ ਕਿਤੇ ਵੀ ਨਹੀਂ ਆਈ ਇਹ ਤਾਂ।
ਲੈ
ਮਲੋਟ ਮਲੋਟ।
ਰਾਮਦਾਰੀ ਕਿਤੇ ਵੀ ਨਹੀਂ ਆਈ।
ਨਹੀਂ, ਓ ਜੀ ਜੀ।
ਮਲੋਟ ਵਾਲਾ ਔਖਾ ਡੱਕਦੇ ਆ।
ਅੱਛਾ ਹਾਂ, ਮਲੋਟ ਦਾ।
ਠੰਡ ਨਾਲ ਹਾਂ ਕਰਕੇ ਹੋਇਆ ਪਿਆ।
ਉਹ ਤਾਂ ਟਰੈਕਟਰਾਂ ਤੇ ਜਾਈ ਜਾਂਦੇ ਦਿੱਲੀ ਵਿਚਾਰੇ ਕਿਸਾਨ।
ਹੋਰ।